ਪ੍ਰੇਮ ਨਾਲ, ਪ੍ਰੇਮ ਨਾਲ, ਪ੍ਰੇਮ ਨਾਲ, ਪ੍ਰੇਮ ਨਾਲ।
ਹਾਂਜੀ ਸਾਧ ਸੰਗਤ ਜੀ, ਜਿਵੇਂ ਤੁਸੀਂ ਪਤਾ ਹੀ ਹੈ ਜੀ, ਅੱਜ ਤੀਜਾ ਦਿਨ ਹੈ ਧਮਤਾਨ ਸਾਹਿਬ ਜੋ ਸ਼ਹੀਦੀ ਦਿਹਾੜੇ ਮਨਾਏ ਜਾ ਰਹੇ ਨੇ, ਉਹਦੇ ਆਗਾਜ਼ ਵਿੱਚ ਮਹਾਰਾਜ ਦਾ ਸਰੂਪ ਪਿੱਛੇ ਪੰਡਾਲ ਵਿੱਚ ਪਹੁੰਚ ਚੁੱਕਿਆ ਤੇ ਸੰਗਤਾਂ ਤਕਰੀਬਨ ਸਵੇਰੇ ਅੱਜ ਜਲਦੀ ਸਟਾਰਟ ਹੋ ਗਈਆਂ, ਕਿਉਂਕਿ ਅੱਜ ਇੱਕ ਤਾਂ ਲਾਸਟ ਦਿਨ ਹੈ, ਦੂਜਾ ਐਤਵਾਰ ਹੈ, ਇਸ ਕਰਕੇ ਸੰਗਤ ਅੱਜ ਭਾਰੀ ਇਕੱਠ ਹੋਣ ਦੀ ਬਹੁਤ ਜ਼ਿਆਦਾ ਸੰਭਾਵਨਾ ਹੈ। ਸੋ ਸੰਗਤ ਆ ਰਹੀ ਹੈ ਤੇ ਬਾਕੀ ਲੰਗਰ ਬਹੁਤ ਵਧੀਆ ਪ੍ਰਬੰਧ ਕਰੇ ਹੋਏ ਨੇ। ਤੇ ਇਸ ਸਾਈਡ ਜੋ ਰਿਹਾਇਸ਼ਾਂ ਨੇ ਰਹਿਣ ਵਾਸਤੇ, ਜੋ ਰਾਤ ਨੂੰ ਸੰਗਤ ਇੱਥੇ ਰਹਿੰਦੀ ਹੈ ਤੇ ਉਹ ਇੱਥੇ ਜਗ੍ਹਾ ਤੇ ਰਹਿੰਦੀ ਹੈ। ਤੇ ਇਸ ਸਾਈਡ ਆ ਗਏ ਜੀ ਗੁਰੂ ਕੇ ਬਾਗ, ਯਾਨੀ ਇੱਥੇ ਅਮਰੂਦਾਂ ਦਾ ਬਾਗ ਵੀ ਹੈ ਤੇ ਜੋ ਦਰਬਾਰ ਸਾਹਿਬ ਦੇ ਬਿਲਕੁਲ ਬੈਕ ਸਾਈਡ ਹੈ ਤੇ ਜਿਸ ਸਾਈਡ ਮੱਝਾਂ ਨੇ ਜਾਂ ਸਰਾਂ ਲਾ ਲਾ ਵੀ ਗੁਰੂ ਘਰ ਦੀ ਸਰਾਂ ਉਸ ਦੇ ਬਿਲਕੁਲ ਬੈਕ ਸਾਈਡ ਹੈ। ਤੇ ਆਪਾਂ ਹੁਣ ਕੁਝ ਟਾਈਮ ਬਾਅਦ ਚੱਲ ਕੇ ਚੱਲਦੇ ਹਾਂ ਪੰਡਾਲ ਦੇ ਵਿੱਚ ਤੇ ਤੁਹਾਨੂੰ ਚੱਲ ਕੇ ਹੁਣ ਅੰਦਰੋਂ ਵੀ ਦਿਖਾਉਂਦੇ ਹਾਂ ਵੀ ਕਿੰਨੀ ਕੁ ਸੰਗਤ ਪਹੁੰਚ ਚੁੱਕੀ ਤੇ ਅੱਜ ਦਿਨ ਵਿੱਚ ਕਿੰਨੀ ਕੁ ਸੰਗਤ ਇੱਥੇ ਹੋਰ ਆ ਰਹੀ ਹੈ। ਤੁਹਾਨੂੰ ਸਾਰਾ ਇਸ ਵੀਡੀਓ ਵਿੱਚ ਦਿਖਾਉਂਦੇ ਰਹਾਂਗੇ। ਫਿਲਹਾਲ ਸਾਡੇ ਬਲੌਗ ਨਾਲ, ਵੀਡੀਓ ਨਾਲ ਬਣੇ ਰਹੋ। ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ। ਸਤਿਨਾਮ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਤਾ ਸਵਰਨ ਕੌਰ ਕੜੈਲ ਜਿੱਥੇ ਵੀ ਆਵਾਜ਼ ਸੁਣਦੇ ਨੇ, ਉਹ ਕਿਰਪਾ ਕਰਕੇ ਸਟੇਜ ਦੇ ਕੋਲ ਪਹੁੰਚਣ ਦੀ ਕਿਰਪਾ ਕਰਨ।
ਹਾਂਜੀ ਦੋਸਤੋ, ਇਹ ਸੀ ਆਪਣਾ 3 ਦਿਨਾਂ ਦਾ ਜੋ ਪ੍ਰੋਗਰਾਮ ਸੀਗਾ, ਸਮਾਗਮ ਸੀ, ਸ਼ਹੀਦੀ ਸਮਾਗਮ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ, ਭਾਈ ਸਤੀ ਦਾਸ ਤੇ ਭਾਈ ਮਤੀ ਦਾਸ ਤੇ ਭਾਈ ਦਿਆਲਾ ਸਿੰਘ ਤੇ ਗੁਰਤਾ ਗੱਦੀ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ, ਤੇ ਉਹਦੇ ਸੰਬੰਧ ਵਿੱਚ ਧਮਤਾਨ ਸਾਹਿਬ ਸੀਗੇ ਪ੍ਰੋਗਰਾਮ ਤੇ ਅੱਜ ਹੋ ਗਈ ਉਹਨਾਂ ਦੀ ਸਮਾਪਤੀ। ਤੇ ਬਾਕੀ ਮਿਲਦੇ ਹਾਂ ਜੀ ਕੱਲ੍ਹ ਫਿਰ ਇੱਕ ਨਵੀਂ ਵੀਡੀਓ, ਇੱਕ ਨਵਾਂ ਬਲੌਗ ਲੈ ਕੇ। ਤੇ ਅੱਜ ਦਾ ਬਲੌਗ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ, ਸਾਨੂੰ ਲਾਈਕ ਕਰਕੇ, ਕਮੈਂਟ ਕਰਕੇ ਜ਼ਰੂਰ ਦੱਸਿਓ। ਸੋ ਕੱਲ੍ਹ ਮਿਲਾਂਗੇ ਜੀ ਫਿਰ ਇੱਕ ਨਵੀਂ ਵੀਡੀਓ, ਇੱਕ ਨਵਾਂ ਬਲੌਗ ਲੈ ਕੇ। ਰੱਖੋ ਆਪਣਾ ਖਿਆਲ। ਸਤਿ ਸ਼੍ਰੀ ਅਕਾਲ, ਗੁੱਡ ਬਾਏ, ਰੱਬ ਰਾਖਾ।